ਅਗਲੀ ਖਬਰ ਦੇ ਵੱਲ ਵਧਦੇ ਹਾਂ। ਅੰਮ੍ਰਿਤਸਰ ਜ਼ਿਲ੍ਹੇ ਦੇ ਸਰਹੱਦੀ ਇਲਾਕੇ ਤੇ ਪਿੰਡ ਭਰੋਪਾਲ ਦੇ ਵਿੱਚ ਇੱਕ ਆਤੰਕੀ ਸਾਜ਼ਿਸ਼ ਨਾਕਾਮਯਾਬ ਹੋਈ ਹੈ। ਬੀਐਸਐਫ ਅਤੇ ਪੰਜਾਬ ਪੁਲਿਸ ਦੇ ਸਾਂਝੇ ਆਪਰੇਸ਼ਨ ਦੌਰਾਨ ਕਈ ਹਥਿਆਰ ਬਰਾਮਦ ਕੀਤੇ ਗਏ ਨੇ। ਇਸ ਦੇ ਨਾਲ ਹੀ ਦੋ ਹੈਂਡ ਗ੍ਰੇਨੇਡ ਵੀ ਬਰਾਮਦ ਹੋਏ ਨੇ। ਤਾਂ ਕੋਈ ਵੱਡੇ ਪਲੈਨਿੰਗ ਦੀ ਤਿਆਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ, ਕੋਈ ਹਮਲਾ ਹੋਰ ਵੀ ਹੋ ਸਕਦਾ ਸੀ, ਪਰ ਪੰਜਾਬ ਪੁਲਿਸ ਅਤੇ ਬੀਐਸਐਫ ਨੇ ਸਾਂਝੇ ਆਪਰੇਸ਼ਨ ਦੌਰਾਨ ਇਹਨਾਂ ਨੂੰ ਬਰਾਮਦ ਕਰ ਲਿਆ ਹੈ। ਲੰਬੇ ਸਮੇਂ ਤੱਕ ਚੱਲਦੇ ਤਲਾਸ਼ੀ ਮੁਹਿੰਮ ਦੌਰਾਨ ਜ਼ਮੀਨ ਦੇ ਵਿੱਚ ਛੁਪਾ ਕੇ ਦੋ ਹੈਂਡ ਗ੍ਰੇਨੇਡ, ਤਿੰਨ ਪਿਸਤਲ, ਛੇ ਮੈਗਜ਼ੀਨ ਅਤੇ ਪੰਜਾਹ ਜਿੰਦਾ ਰੌਂਦ ਜਿਹੜੇ ਨੇ, ਕਾਰਤੂਸ ਜਿਹੜੇ ਨੇ, ਉਹ ਬਰਾਮਦ ਕੀਤੇ ਗਏ ਨੇ। ਪੰਜਾਬ ਪੁਲਿਸ ਨੇ ਹਥਿਆਰ ਅਤੇ ਹੈਂਡ ਗ੍ਰੇਨੇਡ ਆਪਣੇ ਕਬਜ਼ੇ ਦੇ ਵਿੱਚ ਲੈ ਲਏ ਨੇ ਪੁਲਿਸ ਪੁਲਿਸ ਦੇ ਵੱਲੋਂ। ਤੇ ਹੁਣ ਤੁਹਾਨੂੰ ਦੱਸ ਦਿੰਨੇ ਆ ਕਿ ਲਗਾਤਾਰ ਨਾਕਾਮਯਾਬ ਕਰ ਰਹੇ ਨੇ ਉਹਨਾਂ ਦੀ ਪਲੈਨਿੰਗ। ਪੰਜਾਬ ਪੁਲਿਸ ਵਾਲੇ ਅਤੇ ਬੀਐਸਐਫ ਵਾਲੇ ਲਗਾਤਾਰ ਲੱਗੇ ਹੋਏ ਨੇ ਕਿ ਕੋਈ ਵੀ ਵੱਡੀ ਘਟਨਾ ਨੂੰ ਅੰਜਾਮ ਨਾ ਦਿੱਤਾ ਜਾਵੇ। ਤੇ ਇਸ ਪਿੱਛੇ ਕੌਣ ਸ਼ਾਮਲ ਹੈ, ਕਿਸ ਦੀ ਇਹ ਸਾਰਾ ਜ਼ਖੀਰਾ ਜਿਹੜਾ ਹੈ ਕਿਸ ਦੇ ਵੱਲੋਂ ਮੰਗਾਇਆ ਗਿਆ ਹੈ, ਇਸ ਦੀ ਪੁਸ਼ਟੀ ਹਾਲੇ ਨਹੀਂ ਕੀਤੀ ਗਈ ਹੈ। ਛਾਨਬੀਨ ਚੱਲ ਰਹੀ ਹੈ। ਪੁਲਿਸ ਦੇ ਵੱਲੋਂ, ਬੀਐਸਐਫ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਫੜਿਆ ਜਾਵੇ ਉਹ ਸ਼ਖਸ ਜਿਸ ਨੇ ਇਹ ਸਾਰਾ ਜ਼ਖੀਰਾ ਮੰਗਾਇਆ ਹੈ।